ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ। ਪਹਿਲੀ ਧੀ ਵਿਆਹੀ ਤੇ ਪੋਤੀ ਹੋ ਗਈ ਓਡੀਐ, ਪਹਿਲੀ ਧੀ ਵਿਆਹੀ ਤੇ ਪੋਤੀ ਹੋ ਗਈ ਓਡੀਐ। ਪਹਿਲਿਆਂ ਵਿਆਹਾਂ ਨੇ ਲਵਾਤੀ ਤੇਰੀ ਗੋਡੀਐ, ਦੋਹਤਿਆਂ ਤੇ ਪੋਤਿਆਂ ਦਾ ਮੁੱਕਿਆ ਗੁਲਾਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ। ਕੀਤੀ ਨਾ ਵਿਚਾਰ ਕਦੇ ਬੈਠ ਮਣਾ ਗਾਫਲਾ, ਕੀਤੀ ਨਾ ਵਿਚਾਰ ਕਦੇ ਬੈਠ ਮਣਾ ਗਾਫਲਾ, ਸਿਵਿਆਂ ਦੇ ਵਿੱਚ ਪਹੁੰਚ ਗਿਆ ਤੇਰਾ ਕਾਫਲਾ। ਹਟੇਗੀ ਔਲਾਦ ਤੇਰੀ ਰੋਣੋਂ ਛੰਮ ਛੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ, ਚੱਲਿਆ ਸਰੀਰ ਮੁੱਕ ਮੁੱਕੇ ਤੇਰੇ ਕੰਮ ਨਾ।
ਕੀ ਬਾਤ ਹੈ ਬਈ, ਕਮਾਲ ਹੈ। ਤੁਹਾਡੇ 'ਚ ਪੂਰੇ ਕਵੀਸ਼ਰੀ ਢਾਡੀ ਵਾਲਾ ਨਾ।
ਦੇਖੋ, ਮੈਂ ਰਿਹਾ ਔਰ ਸੁਣਦਾ ਰਿਹਾ ਤੇ ਉਹ ਅਬਜ਼ਰਵ ਕਰਦਾ ਰਿਹਾ, ਪ੍ਰੀਜ਼ਰਵ ਕਰਦਾ ਰਿਹਾ ਸ਼ਖਸੀਅਤ ਨੂੰ, ਉਹਨਾਂ ਦੀ ਕਵੀਸ਼ਰੀ ਨੂੰ, ਤੇ ਉਸ ਦੇ ਉੱਤੇ ਹੀ ਬਿਹਾਫ 'ਤੇ ਮੈਂ ਖੋਜ।
ਹਾਂ।